ਆਪਣੇ ਘਰ 'ਚ ਬੱਚੇ ਦਾ, ਕਿਸੇ ਦਾ ਵੀ ਆਪਾਂ ਜਨਮ ਦਿਨ ਮਨਾਈਏ, ਉਹਨੂੰ ਇੱਕ ਤੋਹਫਾ ਜ਼ਰੂਰ ਦਿੰਦੇ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇੱਕ ਤਰੀਕ ਨੂੰ ਡਾਕਟਰ ਗਾਂਧੀ ਦੇ ਜਨਮ ਦਿਨ ਤੇ ਆਪਣੀ ਇੱਕ ਇੱਕ ਵੋਟ ਪਾ ਕੇ ਆਪਾਂ ਉਹਨਾਂ ਨੂੰ ਜਿੱਤ ਦਾ ਤੋਹਫਾ ਦਈਏ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਲਕਾ ਇੰਚਾਰਜ ਦਰਬਾਰਾ ਸਿੰਘ ਜੀ ਬਨਵਾਲਾ ਨੂੰ ਕਿ ਉਹ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਦਿੱਤਾ ਸੀ, ਉਹਦੇ ਪੈਸੇ ਤੇ ਕੱਟ ਲਾਈ, ਅਮੀਰ ਲੋਕਾਂ ਨੂੰ ਹੋਰ ਅਮੀਰ ਕੀਤਾ। ਅਮੀਰ ਲੋਕਾਂ ਦਾ ਸੋਲਾਂ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਸੀ, ਉਹ ਮੋਦੀ ਸਰਕਾਰ ਨੇ ਮਾਫ ਕੀਤਾ। ਲੇਕਿਨ ਮੇਰੇ ਵੀਰੇ ਸੀਰਾਂ ਨੂੰ ਜਿਤਾ ਕੇ ਭੇਜੇ ਸੀ ਤਾਂ ਕਿ ਸਾਡੀਆਂ ਤਕਲੀਫਾਂ ਜਿਹੜੀਆਂ ਨੇ, ਸਾਡੇ ਦੁੱਖ ਜਿਹੜੇ ਨੇ, ਉਹ ਹੱਲ ਹੋ ਸਕਣ। ਲੇਕਿਨ ਮੇਰੇ ਵੀਰੋ, ਤੁਸੀਂ ਦੇਖ ਲਓ, ਅੱਜ ਢਾਈ ਸਾਲ ਹੋਣ ਵਾਲੇ ਨੇ, ਆਮ ਆਦਮੀ ਪਾਰਟੀ ਸਰਕਾਰ ਹਰ ਫਰੰਟ ਤੇ ਫੇਲ ਹੋਈ ਆ। ਅੱਸੀ ਹਜ਼ਾਰ ਕਰੋੜ ਰੁਪਈਆ ਕਰਜ਼ਾ ਹੁਣ ਤੱਕ ਇਹ ਲੈ ਚੁੱਕੇ ਨੇ। ਅੱਸੀ ਹਜ਼ਾਰ ਕਰੋੜ ਦੇ ਵਿੱਚੋਂ ਜੇ ਆਪਾਂ ਇੱਕ ਸੌ ਸਤਾਰਾਂ ਹਲਕਿਆਂ ਨੂੰ ਦੇਖੀਏ ਤਾਂ ਮੇਰੇ ਹਲਕੇ ਨੂੰ ਇੱਕ ਹਜ਼ਾਰ ਕਰੋੜ ਰੁਪਈਆ ਆਉਣਾ ਚਾਹੀਦਾ ਸੀ ਔਰ ਹਰੇਕ ਪਿੰਡ ਦੇ ਵਿੱਚ ਘੱਟੋ ਘੱਟ ਦਸ ਲੱਖ ਪੰਦਰਾਂ ਲੱਖ ਰੁਪਈਆ ਆਉਣਾ ਚਾਹੀਦਾ ਸੀ। ਲੇਕਿਨ ਮੈਨੂੰ ਤੁਸੀਂ ਦੱਸੋ, ਕਿਸੇ ਪਿੰਡ ਦੇ ਵਿੱਚ ਇੱਕ ਰੁਪਈਆ ਵੀ ਆਇਆ? ਇੱਕ ਰੁਪਈਆ ਵੀ ਕਿਸੇ ਪਿੰਡ ਦੇ ਵਿੱਚ ਜਿਹੜੀ ਜਿਹੜੀ ਸਾਡੀ ਗ੍ਰਾਂਟ ਆ, ਉਹਨਾਂ ਨੇ ਨਹੀਂ ਦਿੱਤੀ। ਇੱਕ ਇੱਟ ਤੱਕ ਵੀ ਸਾਡੇ ਕਿਸੇ ਪਿੰਡ ਦੇ ਵਿੱਚ ਨਹੀਂ ਲੱਗੀ। ਨਾ ਲਾਹਾ ਰੋਟੀ ਦੀ ਮਿਸ਼ਨ ਖਰਾਬ ਹੋਈ ਹੈ। ਮੇਰੀਆਂ ਬੀਬੀਆਂ ਨੂੰ ਮਿਲਿਆ ਹਜ਼ਾਰ ਰੁਪਈਆ, ਅੱਜ ਸਤਾਈ ਮਹੀਨੇ ਹੋ ਗਏ, ਸਤਾਈ ਹਜ਼ਾਰ ਰੁਪਈਆ ਇੱਕ ਬੀਬੀ ਦਾ ਬਣ ਗਿਆ ਤੇ ਚਾਰ ਬੀਬੀਆਂ ਇੱਕ ਘਰ ਦੇ ਵਿੱਚ ਹੋ ਗਈਆਂ ਤਾਂ ਇੱਕ ਲੱਖ ਚਾਰ ਹਜ਼ਾਰ ਰੁਪਈਆ ਬਣ ਗਿਆ। ਮੇਰੀਆਂ ਮਾਵਾਂ, ਮੈਨੂੰ ਦੱਸੋ, ਇੱਕ ਲੱਖ ਚਾਰ ਹਜ਼ਾਰ ਰੁਪਈਆ ਮਿਲਿਆ ਤੁਹਾਨੂੰ? ਕੇਂਦਰ ਸਰਕਾਰ ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਦਿੱਤਾ ਸੀ। ਸੋ ਮੇਰੇ ਵੀਰੋ, ਵੱਡੀ ਗਿਣਤੀ ਦੇ ਵਿੱਚ ਆਏ ਹੋ, ਮੈਂ ਸਰਦਾਰ ਹਰਜੀਤ ਸਿੰਘ ਨੂੰ ਵੀ ਮੁਬਾਰਕਬਾਦ ਦਿੰਦਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਵਿਸਥਾਰ ਦੇ ਵਿੱਚ ਸਾਡੇ ਹਲਕਾ ਇੰਚਾਰਜ ਦਰਬਾਰਾ ਸਿੰਘ ਜੀ ਨੇ ਦੱਸਿਆ ਹੈ। ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਬਾਰਾਂ ਤੇਰਾਂ ਦਿਨ ਹੋ ਗਏ, ਚੰਡੀਗੜ੍ਹ ਸਾਰੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਸੀ, ਜਿਹੜੀਆਂ ਅਸੀਂ ਉੱਥੇ ਇੱਕੋ ਹੀ ਗੱਲ ਉਠਾਈ ਸੀ ਕਿ ਚੋਣ ਮਨੋਰਥ ਪੱਤਰ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਨੇ, ਸਰਕਾਰ ਬਣਨ ਤੇ ਕੀਤੀਆਂ ਜਾਣ। ਇਹ ਨਾ ਹੋਵੇ ਕਿ ਉਹ ਗੱਲਾਂ ਗਲਤ ਸਾਬਤ ਹੋਣ, ਅਸੀਂ ਫਿਰ ਵੀ ਲੋਕਾਂ ਦੇ ਵਿੱਚ ਜਾਣਾ ਹੈ। ਇਸ ਕਰਕੇ ਉਨੀਆਂ ਕੁ ਸੀਮਤ ਗੱਲਾਂ ਚੋਣ ਮਨੋਰਥ ਪੱਤਰ ਜਾਰੀ ਕਰਿਆ ਗਿਆ, ਜੋ ਕਿਸਾਨ ਯੂਨੀਅਨ ਦੀ ਵੱਡੀ ਮੰਗ ਸੀ ਵੀ ਐਮਐਸਪੀ ਨੂੰ ਕਾਨੂੰਨੀ ਰੂਪ ਦਿੱਤਾ ਜਾਵੇ। ਕਾਂਗਰਸ ਪਾਰਟੀ ਨੇ ਪੂਰੇ ਦੇਸ਼ ਦੇ ਵਿੱਚ ਐਲਾਨ ਕੀਤਾ ਕਿ ਜੇਕਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਐਮਐਸਪੀ ਨੂੰ ਕਾਨੂੰਨੀ ਰੂਪ ਦਿੱਤਾ ਜਾਊਗਾ। ਦੂਜੀ ਸਾਡੀ ਨਰੇਗਾ ਦੀਆਂ ਮਾਤਾਵਾਂ ਦੀ ਜੋ ਦਿਹਾੜੀ ਤਿੰਨ ਸੌ ਰੁਪਇਆ ਸੀ, ਇਹ ਅਸੀਂ ਲੋਕ ਅਸੀਂ ਵੀ ਐਲਾਨ ਕਰਦੇ ਹਾਂ, ਪਾਰਟੀ ਨੇ ਵੀ ਐਲਾਨ ਕੀਤਾ ਕਿ ਜੇ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਨਰੇਗਾ ਦੀ ਦਿਹਾੜੀ ਚਾਰ ਸੌ ਰੁਪਇਆ ਕੀਤੀ ਜਾਊਗੀ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਗਾਂਧੀ ਜੀ ਦੀ ਸਿਹਤ ਅਲਾਉ ਨਹੀਂ ਕਰ ਰਹੀ, ਪਰ ਉਹਨਾਂ ਨੇ ਫੇਰ ਵੀ ਅੱਜ ਸਿਹਤ ਡਾਊਨ ਹੋਣ ਦੇ ਬਾਵਜੂਦ ਵੀ ਪਹਿਲਾ ਪ੍ਰੋਗਰਾਮ ਉਹ ਮਿਸ ਕਰਨ ਲੱਗੇ ਸੀ, ਪਰ ਕਹਿੰਦੇ ਨਹੀਂ ਜੀ, ਸੰਗਤ ਨਾਲ ਪ੍ਰੋਗਰਾਮ ਰੱਖੇ ਹੋਏ ਨੇ, ਆਪਾਂ ਜਾਣਾ ਜ਼ਰੂਰ ਹੈ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਵੀ ਉਹ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਪਿੰਡ ਕਲਾਰਾ ਦੇ ਇਸ ਇਕੱਠ ਵਿੱਚ ਇਕੱਤਰ ਹੋਏ ਮੇਰੇ ਬਜ਼ੁਰਗੋ, ਨੌਜਵਾਨ ਦੋਸਤੋ, ਬੀਬੀਓ, ਭੈਣੋ ਤੇ ਪਿਆਰੇ ਬੱਚਿਓ, ਸਿਹਤ ਦਾ ਇਸ ਤਰ੍ਹਾਂ ਕਿ ਦੋ ਡੇਢ ਮਹੀਨਾ ਹੋ ਗਿਆ, ਸਵੇਰ ਤੋਂ ਲੈ ਕੇ ਰਾਤ ਤੱਕ ਲਗਾਤਾਰ ਬੋਲਣਾ ਪੈਂਦਾ, ਜਿਹੜੀ ਗੋਲ ਹੈਗਾ ਗਲਾ ਵੀ ਸਾਥ ਨਹੀਂ ਦਿੰਦਾ, ਪਰ ਫਿਰ ਵੀ ਤੁਹਾਡਾ ਪਿਆਰ, ਤੁਹਾਨੂੰ ਮਿਲਣ ਦਾ ਜੋ ਮੈਨੂੰ ਇਰਾਦਾ ਹੈਗਾ, ਉਹ ਤੁਹਾਡੇ ਵਿਚਕਾਰ ਲੈਣ ਦਾ ਹੈਗਾ। ਤੁਸੀਂ ਮੇਰੇ ਤੋਂ ਭਲੀ ਭਾਂਤ ਜਾਣਦੇ ਹੋ, ਮੈਨੂੰ ਪਛਾਣਦੇ ਹੋ। ਮੈਂ ਪੰਜਾਹ ਸਾਲ ਤੋਂ ਡਾਕਟਰੀ ਸੇਵਾ ਰਾਹੀਂ, ਸਮਾਜਿਕ ਸੇਵਾ ਰਾਹੀਂ ਔਰ ਪੰਜ ਸਾਲ ਦੀ ਜੋ ਸਿਆਸੀ ਸੇਵਾ ਦੀ ਬਖਸ਼ੀ ਸੀਗੀ, ਐਮ ਪੀ ਬਣਾ ਕੇ ਤੁਹਾਡੇ ਵਿਚਕਾਰ ਵਿਚਰਿਆ ਹੈਗਾ। ਮੈਂ ਸਧਾਰਨ ਘਰ ਦਾ ਬੰਦਾ ਹੈ, ਪਿੰਡ ਦਾ ਜੰਮਪਲ ਹੈ, ਜੋ ਵੀ ਮਾਤਾ ਦੀ ਸੇਵਾ ਹੋ ਸਕਦੀ ਸੀ ਉਹ ਕੀਤੀ ਹੈ। ਪਾਰਲੀਮੈਂਟ ਜਾ ਕੇ ਮੈਂ ਨੌ ਬਿੱਲ ਪੇਸ਼ ਕੀਤੇ, ਰੇਲਵੇ ਲਾਈਨਾਂ ਡਬਲ ਕੀਤੀਆਂ, ਗਿਆਰਾਂ ਸੌ ਅੱਸੀ ਸਕੂਲਾਂ 'ਚ, ਜਿਹਨਾਂ 'ਚ ਆਪਣਾ ਸਕੂਲ ਵੀ ਸ਼ਾਮਲ ਹੈ, ਫਰਨੀਚਰ ਦਿੱਲੀ ਵਾਸਤੇ ਵੋਟਾਂ। ਤੇ ਦਿੱਲੀ ਜੋ ਕਿਸਾਨਾਂ ਦੀ ਦੁਸ਼ਮਣ ਹੈ, ਦਿੱਲੀ ਜੋ ਪੰਜਾਬ ਦੀ ਦੁਸ਼ਮਣ ਹੈ, ਦਿੱਲੀ ਜੋ ਮਜ਼ਦੂਰਾਂ ਦੀ ਦੁਸ਼ਮਣ ਹੈ, ਦਿੱਲੀ ਨੇ ਕਿਸਾਨਾਂ ਦਾ ਕੀ ਨਹੀਂ ਕੀਤਾ। ਸੱਤ ਸੌ ਕਿਸਾਨ ਸ਼ਹੀਦ ਕਰਕੇ ਅਸੀਂ ਘਰਾਂ ਨੂੰ ਮੁੜੇ ਸੀਗੇ। ਭਾਵੇਂ ਟੈਂਪਰੇਰੀ ਤੌਰ ਤੇ ਉਹ ਬਿੱਲ ਵਾਪਸ ਲੈ ਰਹੇ ਹੈ, ਪਰ ਮੋਦੀ ਉਹੀ ਹੈ, ਅੰਬਾਨੀ ਅਡਾਨੀ ਉਹੀ ਹੈ, ਉਹਨਾਂ ਦੀ ਜਗ੍ਹਾ ਸਾਡੀ ਜ਼ਮੀਨ ਤੇ ਅਜੇ ਵੀ ਬਣੀ ਹੋਈ ਹੈ। ਸਵਾਓ ਪੱਕੇ ਤੰਬੂ ਪੱਟਣ ਲਈ ਮੋਦੀ ਦੇ, ਮੋਦੀ ਨੂੰ ਬੇਦਖਲ ਕਰਨ ਲਈ ਦਿੱਲੀ ਤੋਂ, ਮੋਦੀ ਨੂੰ ਬਾਹਰ ਕੱਢਣ ਲਈ ਦਿੱਲੀ ਤੋਂ, ਆਓ ਆਪਾਂ ਪਹਿਲੀ ਤਰੀਕ ਨੂੰ ਗੱਜ ਵੱਜ ਕੇ ਪੂਰੇ ਜੋਸ਼ ਖਰੋਸ਼ ਨਾਲ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੋ। ਤੀਜੇ ਨੰਬਰ ਤੇ ਸਾਡਾ ਨਿਸ਼ਾਨ ਹੈ ਹੱਥ ਪੰਜਾ, ਹੱਥ ਪੰਜਾ ਨਿਸ਼ਾਨ ਹੈ, ਉਹਤੇ ਮੋਹਰ ਲਾ ਕੇ ਤੁਸੀਂ ਮੇਰੇ ਤੇ ਅਹਿਸਾਨ ਕਰੋ ਤੇ ਮੈਂ ਆਪਣੇ ਪੂਰੇ ਤਨ ਮਨ ਧਨ ਨਾਲ ਤੁਹਾਡੀ ਸੇਵਾ ਕਰੂੰਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਨਿਵਾਸੀਆਂ ਦਾ, ਦੋਵੇਂ ਪੰਚਾਇਤਾਂ ਦਾ ਤੇ ਸਮੁੱਚੀ ਕਾਂਗਰਸ ਦੀ ਟੀਮ ਦਾ, ਸਾਡੀਆਂ ਮਾਤਾਵਾਂ ਦਾ, ਬਜ਼ੁਰਗਾਂ ਦਾ, ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਾਣੀ ਦੀ ਐਲਾਨ ਵੀ ਕਰਦਾ ਵੀ ਚਾਰ ਸੌ ਰੁਪਏ ਨਰੇਗਾ ਦੀ ਦਿਹਾੜੀ ਹੋਊਗੀ ਜਿਹੜੀ ਹੁਣ ਤਿੰਨ ਸੌ ਰੁਪਏ।
ਤੇ ਤੁਹਾਨੂੰ ਨਾ ਸਭ ਨੂੰ ਇੱਕ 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 ਲੱਖ ਰੁਪਈਆ ਸਾਲ ਦਾ ਤੁਹਾਡੇ ਤੁਹਾਡੇ ਖਾਤੇ ਤੋਂ ਸੱਤ
ਪਚਾਸੀ ਸੌ ਰੁਪਏ ਮਹੀਨਾ। ਹਾਂ,
ਮੇਰਾ ਵਾਅਦਾ ਹੈ, ਇੱਕ ਲੱਖ ਰੁਪਇਆ ਸਾਲ ਦਾ।
ਕਰਾਂਤ ਬਹੁਤ ਹੈ ਜੀ।
ਅੱਧਾ ਪਿੰਡ ਤਾਂ ਆਪਣੇ ਅੰਗਰੇਜ਼ਾਂ ਦਾ ਹੀ ਹੈ, ਸਾਰੇ ਫੋਨ ਕਰਕੇ ਜਾਂਦੇ ਨੇ।
ਹਾਂ, ਮੈਨੂੰ
ਹਾਂ ਬਿਲਕੁਲ ਜੀ, ਅਸੀਂ ਕੰਮ ਵਾਲੀ ਤਾਂ
ਹਾਂਜੀ ਹਾਂ, ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ ਹੈਗਾ।
ਡਾਕਟਰ ਸਾਹਿਬ, ਤੁਹਾਡੇ ਤੇ ਡਾਕਟਰ ਬਲਵੀਰ ਸਿੰਘ ਆਰੋਪ ਲਾਉਂਦੇ ਨੇ ਵੀ ਤੁਸੀਂ ਹਸਪੀਟਲ ਬਣਾ ਰਹੇ ਹੋ ਨਵਾਂ। ਉਹ ਕਹਿੰਦਾ ਵੀ ਮੈਂ ਹਸਪੀਟਲ ਵੇਚ ਚੁੱਕਿਆ, ਡਾਕਟਰ ਸਾਹਿਬ ਦੁਬਾਰਾ ਹਸਪੀਟਲ ਹਸਪੀਟਲ 'ਚ ਹੀ ਰਹਿਣਗੇ।
ਉਹ ਬਾਬਾ, ਹਸਪੀਟਲ ਤੇਰਾ ਕਬੀਰ ਬਣ ਰਿਹਾ, ਮੇਰਾ ਕਲੀਨਿਕ ਬਣ ਰਿਹਾ ਹੈਗਾ। ਪਚਵੰਜਾ ਸਾਲ ਮੈਂ ਕੰਮ ਕੀਤਾ ਹੈਗਾ, ਮੈਂ ਕਲੀਨਿਕ ਵੀ ਬਣਾ ਨਹੀਂ ਸਕਦਾ? ਉਹ ਜਿੰਨੇ ਮਰਜ਼ੀ ਹੇਰਾ ਫੇਰੀਆਂ ਕਰੀ ਜਾਵੇ ਮਿਨਿਸਟਰ ਬਣ ਕੇ। ਉਹ ਉਹਦੇ ਕਤਲ ਦਾ ਉਹਦੇ ਮੁਕੱਦਮਾ ਹੈਗਾ, ਤਿੰਨ ਸਾਲ ਦੀ ਸਜ਼ਾ ਹੋਈ ਹੈ ਬਾ ਮੁਸ਼ੱਕਤ ਉਹਦੀ ਵਾਈਫ ਨੂੰ, ਉਹਦੇ ਮੁੰਡੇ ਨੂੰ ਤੇ ਬਲਬੀਰ ਨੂੰ ਆਪ ਜ਼ਮਾਨਤ ਤੇ ਆ। ਉਹ ਲੜਦਾ ਪਿਆ ਇਲੈਕਸ਼ਨ, ਪਤਾ ਨਹੀਂ ਕਦੋਂ ਅੰਦਰ ਹੋ ਜਾਣਾ, ਇਹਦਾ ਦੱਸਦਾ ਨਹੀਂ ਹੈਗਾ। ਮੇਰਾ ਛੋਟਾ ਜਿਹਾ ਜੇ ਹਾਲ ਕਲੀਨਿਕ ਬਣ ਰਿਹਾ, ਉਹ ਤੇ ਰੌਲਾ ਪਾ ਰਿਹਾ। ਹੱਕ ਦੀ ਕਮਾਈ ਦਾ, ਇਮਾਨਦਾਰੀ ਦੀ ਕਮਾਈ ਦਾ, ਉਹ ਠੱਗੀ ਨਹੀਂ ਮਾਰੀ ਕਦੇ ਵੀ, ਕਿਸੇ ਮਰੀਜ਼ ਨੂੰ ਲੁੱਟਿਆ ਨਹੀਂ ਹੈਗਾ। ਸੋ ਸਭ ਬਕਵਾਸ ਹੈ, ਇਲੈਕਸ਼ਨ ਸਟੰਟ ਹੈ।
ਇੱਕ ਮਿੰਟ, ਬਾਈਆਂ ਨਹੀਂ ਮਿਲਣਾ ਇੱਕ ਮਿੰਟ।